ਨੌਜਵਾਨ ਲੜਕੀਆਂ ਦੀ ਸ਼ਾਤਰਾਨਾ ਹਰਕਤ,ਚਲਾਕੀ ਨਾਲ ਬੈਗ ਵਿੱਚੋਂ ਕਰ ਲਿਆ ਪਰਸ ਗਾਇਬ, ਪਰਸ ਵਿੱਚ ਸੀ ਪੰਜੀ ਹਜ਼ਾਰ ਰੁਪਏ, ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ। ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੀ ਮਸ਼ਹੂਰ ਗੋਲਡੀ ਦੁਪੱਟਾ ਹਾਊਸ ਨਾਮਕ ਦੁਕਾਨ ਵਿੱਚੋਂ ਸਮਾਨ ਲੈ ਰਹੀ ਮਹਿਲਾ ਗ੍ਰਾਹਕ ਦਾ ਪਰਸ ਬੜੇ ਹੀ ਸ਼ਾਤਰਾਨਾ ਢੰਗ ਨਾਲ ਦੋ ਮਹਿਲਾ ਕਸਟਮਰ ਆ ਕੇ ਆਪਣਾ ਸਮਾਨ ਲੈ ਰਹੀਆਂ ਸਨ ਕਿ ਇਸੇ ਦੌਰਾਨ ਦੋ ਹੋਰ ਨੌਜਵਾਨ ਲੜਕੀਆਂ ਨੇ ਬੇਹੱਦ ਸ਼ਾਤਰ ਤਰੀਕੇ ਦੇ ਨਾਲ ਬੈਗ ਵਿੱਚੋਂ ਇੱਕ ਮਹਿਲਾ ਦਾ ਪਰਸ ਕੱਢ ਲਿਆ। ਮਹਿਲਾ ਗੁਰਦੀਪ ਕੌਰ, ਜੋ ਧਾਰੀਵਾਲ ਵਿਖੇ ਨਾਮੀ ਬੁਟੀਕ ਦੀ ਮਾਲਕਣ ਹੈ, ਨੇ ਦੱਸਿਆ ਕਿ ਉਸ ਦੇ ਪਰਸ ਵਿੱਚ ਪੰਜੀ ਹਜ਼ਾਰ ਦੇ ਕਰੀਬ ਰੁਪਏ ਸਨ, ਜੋ ਉਸਨੇ ਬੁਟੀਕ ਲਈ ਸਮਾਨ ਖਰੀਦਣ ਲਈ ਰੱਖੇ ਸਨ। ਗੁਰਦੀਪ ਕੌਰ ਨੇ ਦੱਸਿਆ ਕਿ ਉਹਨਾਂ ਵੱਲੋਂ ਪੁਲਿਸ ਥਾਣਾ ਧਾਰੀਵਾਲ ਵਿਖੇ ਇਸ ਦੀ ਸ਼ਿਕਾਇਤ ਕੀਤੀ ਗਈ, ਪਰ ਫਿਲਹਾਲ ਕੋਈ ਪੁਲਿਸ ਅਧਿਕਾਰੀ ਜਾਂ ਕਰਮਚਾਰੀ ਉਹਨਾਂ ਕੋਲ ਮਾਮਲੇ ਦੀ ਪੜਤਾਲ ਲਈ ਨਹੀਂ ਪਹੁੰਚਿਆ ਹੈ। ਪੀੜਤ ਔਰਤ ਨੇ ਪੁਲਿਸ ਤੋਂ ਇਨ੍ਹਾਂ ਸ਼ਾਤਿਰ ਦੋ ਲੁਟੇਰਿਆਂ ਨੂੰ ਜਲਦੀ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ।
ਹਾਂਜੀ ਸਰ, ਮੇਰਾ ਨਾਮ ਗੁਰਦੀਪ ਕੌਰ ਆ। ਇਹ ਹੈਗੀ ਹੈ ਗੋਲਡੀ ਵੀਰ ਜੀ ਹੁਣਾਂ ਦੀ ਦੁਕਾਨ। ਮੈਂ ਇਹਨਾਂ ਦੀ ਦੁਕਾਨ ਤੇ ਰੋਜ਼ ਆਈਦਾ ਵਾ ਤਕਰੀਬਨ ਲਾਈਨਿੰਗਾਂ ਲੈਣ। ਅੱਜ ਵੀ ਮੈਂ ਦੁਪਹਿਰ ਦੇ ਤਿੰਨ ਕੁ ਵਜੇ ਸੀਗੇ ਮੈਂ ਆਈ ਸੀ ਲਾਈਨਿੰਗਾਂ ਲੈਣ। ਬੁਟੀਕ ਦਾ ਕੰਮ ਆ ਸਾਡਾ ਤੇ ਮੈਂ ਲਾਈਨਿੰਗਾਂ ਲੈਣ ਆਈ ਸੀ ਇਹਨਾਂ ਕੋਲ। ਤੇ ਇਹ ਦੀਦੀ ਮੈਨੂੰ ਲਾਈਨਿੰਗਾਂ ਦਿਖਾਉਂਦੇ ਸੀਗੇ, ਪਿੱਛੇ ਬੈਗ ਤੇ ਪਈਆਂ ਇਹਨਾਂ ਨੇ। ਤੇ ਮੈਂ ਉੱਥੇ ਲਾਈਨਿੰਗਾਂ ਵੇਖਣ ਦੀ, ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਮੇਰੇ ਬੈਗ 'ਚੋਂ ਪਰਸ ਕੱਢ ਲਿਆ, ਮਤਲਬ ਕਿ ਨਾ ਉਹ 'ਚ ਤਕਰੀਬਨ ਤਕਰੀਬਨ ਪੱਚੀ ਛੱਬੀ ਹਜ਼ਾਰ ਰੁਪਇਆ ਸੀਗਾ ਇਹਦੇ ਕਰੀਬ। ਤੇ ਬਸ ਅਸੀਂ ਉਸੇ ਦੇ ਰਿਗਾਰਡਿੰਗ ਇੱਥੇ ਆਏ ਇਹਨਾਂ ਦੀ ਸ਼ਾਪ ਤੇ। ਫਿਰ ਸਿਟੀ ਸੀਸੀਟੀਵੀ ਕੈਮਰਾ ਚੈੱਕ ਕੀਤਾ ਨਾ ਤੇ ਦੇਖਿਆ ਉੱਥੇ ਉਹਨਾਂ ਨੂੰ ਲੇਡੀਜ਼ ਦਾ ਹੀ ਦਿਸਿਆ ਸਾਨੂੰ ਬਕਾਇਦਾ, ਉਹਨਾਂ ਨੇ ਮੇਰੇ ਬੈਗ 'ਚੋਂ ਮਤਲਬ ਕਿ ਪਰਸ ਕੱਢਿਆ ਤੇ ਪੱਚੀ ਹਜ਼ਾਰ, ਪੱਚੀ ਛੱਬੀ ਦੇ ਹਜ਼ਾਰ ਕਰੀਬ ਹੋਣੇ ਆ ਭਾਜੀ ਕਹਿ ਸਕਦੇ। ਹਾਂਜੀ।
ਕੋਈ ਤੁਸੀਂ ਪੁਲਿਸ ਕੰਪਲੇਂਟ ਧਾਰੀਵਾਲ ਪੁਲਿਸ ਨੂੰ ਇਸ ਦੀ ਸੂਚਨਾ
ਹਾਂਜੀ, ਗਏ ਸੀ ਮੇਰੇ ਹਸਬੰਡ ਸ਼ਾਮੀ, ਉਹ ਥੋੜੇ ਬਿਜ਼ੀ ਸੀਗੇ, ਉਹ ਕਹਿੰਦੇ ਸਵੇਰੇ ਆਇਓ। ਮੇ ਵੀ ਸ਼ਾਇਦ ਉਹਨਾਂ ਨੇ ਕੰਪਲੇਂਟ ਲੈ ਕੇ ਰੱਖ ਲਈ ਹੈ ਜਾਂ ਸਵੇਰੇ ਉਹਨਾਂ ਨੇ ਫਿਰ ਬੁਲਾਇਆ ਵਾ। ਹੁਣ ਇਹਦਾ ਤਾਂ ਨਹੀਂ, ਮੁੰਸ਼ੀ ਸਾਹਿਬ ਮਿਲੇ ਸੀਗੇ ਉੱਥੇ, ਹੋਰ ਕੋਈ ਹੈ ਨਹੀਂ। ਐਸਐਚਓ ਮੈਮ ਹੈ ਨਹੀਂ ਸੀ ਉੱਥੇ। ਜਲਦ ਇਹਨਾਂ ਨੂੰ ਫੜਿਆ ਗਿਆ। ਸਾਡੇ ਹੱਕ ਹਲਾਲ ਦੀ ਕਮਾਈ ਆ, ਅਸੀਂ ਸਾਰਾ ਦਿਨ ਮਿਹਨਤ ਕਰੀਦੀ ਆ ਇੰਨੀ, ਤੇ ਇਹ ਆ ਕੇ ਮਿੰਟ 'ਚ ਲੈ ਕੇ ਗਈਆਂ। ਇਦਾਂ ਤਾਂ ਫਿਰ ਔਖਾ ਹੀ ਆ ਸ਼ਹਿਰ 'ਚ, ਇਦਾਂ ਤਾਂ ਫਿਰ ਘੁੰਮ ਹੀ ਨਹੀਂ ਸਕਦਾ ਕੋਈ ਬੰਦਾ, ਸੇਫ ਹੀ ਨਹੀਂ ਆ।
ਅਸੀਂ ਗੋਲਡੀ ਦੁਪੱਟਾ ਹਾਊਸ ਤੋਂ ਆ। ਅਮ ਸਾਡੇ ਕੋਲ ਇਹ ਕਸਟਮਰ ਆਏ ਸੀ, ਰੈਗੂਲਰ ਦੇ ਸਾਡੇ ਕਸਟਮਰ ਆ, ਸਾਡੇ ਕੋਲ ਸਮਾਨ ਵਗੈਰਾ ਲੈਣ ਆਉਂਦੇ ਆ। ਮੈਂ ਇਹਨਾਂ ਨੂੰ ਸਮਾਨ ਦੇਣ ਪਿੱਛੇ ਗਈ ਆ, ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਇਹਨਾਂ ਦੇ ਪਰਸ ਚੋਂ ਪਰਸ ਕੱਢ ਲਿਆ, ਬੈਗ ਵਿੱਚੋਂ ਪਰਸ ਕੱਢ ਲਿਆ ਤੇ ਨਾਲ ਹੀ ਚਲੇ ਗਈਆਂ। ਕੁਛ ਵੀ ਨਹੀਂ ਲਿਆ ਉਹਨਾਂ ਨੇ ਤੇ ਚਲੇ ਗਈਆਂ। ਤੇ ਅਸੀਂ ਮੰਗ ਇਹੀ ਕਰਨੇ ਆ ਕਿ ਕਸਟਮਰ ਨੇ ਤੇ ਆਉਣਾ ਹੀ ਹੁੰਦਾ ਤੇ ਇਹੋ ਜਿਹੀਆਂ ਚੋਰ ਲੋਕਾਂ ਤੇ ਕ- ਮਤਲਬ ਕਾਬੂ ਕੀਤਾ ਜ- ਪਾ- ਅ, ਪਾਇਆ ਜਾਏ ਤਾਂ ਕਿ ਇਹੋ ਜਿਹੇ ਜਿਹੜੇ ਕਸਟਮਰ ਨੂੰ ਖਰਾਬ ਕਰਦੀਆਂ ਨਾ ਹੋਣ, ਇਹੋ ਜਿਹਾ ਕੰਮ ਚੋਰੀ ਚਾਰੀ ਰੋਕੀ ਜਾਏ। ਘਟਨਾ ਕਦੀ ਇਸ ਤਰ੍ਹਾਂ ਨਹੀਂ ਹੋਇਆ।